ਕਨਾਲ ਨਹਿਰ ਦੀ ਨਹੀਂ ਆ ਰਹੀ। ਇਹ ਜਿਹੜਾ ਪਾਣੀ ਨਹਿਰੀ ਆ ਰਿਹਾ ਹੈ, ਇਹ ਨਹਿਰੀ ਪਾਣੀ ਜਿਹੜਾ ਆ ਰਿਹਾ ਹੈ, ਇਹ ਸਿਰਫ ਜਿਹੜਾ ਇੱਥੇ ਅੱਗੇ ਰਾਮਪੁਰੇ ਦੇ ਕੋਲ ਸੂਆ ਲੰਘਦਾ ਹੈ, ਇਹ ਪਾਣੀ ਜਿਹੜਾ ਉਸ ਨਹਿਰ ਦਾ ਪਾਣੀ ਜਿਹੜਾ ਆ ਰਿਹਾ ਹੈ, ਇਹ ਜਿਹਦੇ ਤੇ 49 ਲੱਖ ਰੁਪਈਆ ਖਰਚ ਕੀਤਾ ਹੈ, ਉਹਦੇ ਤੇ ਕੁਝ ਵੀ ਨਹੀਂ ਆ ਰਿਹਾ, ਪਾਣੀ ਵੀ ਨਹੀਂ ਆ ਰਿਹਾ। ਔਰ ਅਸੀਂ ਇਹ ਮੰਗ ਕੀਤੀ ਸੀ ਕਿ ਸਾਨੂੰ ਜਿਹੜੀ ਐਮਬੀ ਜਿਹੜੀ ਮੈਜ਼ਰਮੈਂਟ ਕੀਤੀ ਹੈ, ਉਹ ਐਮਬੀ ਦੀ ਕਾਪੀ ਦਿੱਤੀ ਜਾਵੇ, ਤਾਂ ਕਿ ਜਿਹੜੇ ਅਫਸਰਾਂ ਨੇ ਘਪਲੇ ਘੁਟਾਲਿਆਂ ਦੇ ਵਿੱਚ ਸ਼ਾਮਲ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਐਡੇ ਐਡੇ ਵੱਡੇ ਘਪਲੇ, ਇਹ ਲੋਕਾਂ ਦਾ ਦਿੱਤਾ ਹੋਇਆ ਪੈਸਾ ਟੈਕਸਾਂ ਦੇ ਰੂਪ ਵਿੱਚ, ਇਹ ਕਿਸੇ ਘਰ ਦੀ ਜਗੀਰ ਨਹੀਂ ਵੀ ਇੱਥੇ ਨਗਰ ਕੌਂਸਲ ਦੇ ਵਿੱਚ ਠੱਗੀਆਂ ਚੱਲਦੀਆਂ ਰਹਿਣ, ਨਗਰ ਕੌਂਸਲ 'ਚ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਾ ਹੋਵੇ। ਔਰ ਅਸੀਂ ਘੱਟੋ ਘੱਟ ਹੁਣ ਤੱਕ 25 ਤੋਂ 30 ਲੈਟਰ ਆ ਸਾਰੇ ਪਏ ਅੱਜ ਤੱਕ ਇਹ ਨਗਰ ਕੌਂਸਲ ਦੇ ਵਿੱਚ ਦਿੱਤੇ ਹੈ। ਔਰ ਉਹਨਾਂ 25 ਤੋਂ 30 ਲੈਟਰਾਂ ਦੇ ਵਿੱਚ ਕਿਸੇ ਲੈਟਰ ਦਾ ਨਗਰ ਕੌਂਸਲ ਨਹੀਂ ਸਮਝਦੀ ਕਿ ਆਪਦੇ ਐਮਸੀ ਨੂੰ ਉਹਨਾਂ ਲੈਟਰਾਂ ਦਾ ਜਵਾਬ ਦਿੱਤਾ ਜਾਵੇ। ਉਹਨਾਂ ਲੈਟਰਾਂ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਨਗਰ ਕੌਂਸਲ ਵੱਲੋਂ ਬਿਨਾਂ ਕਿਸੇ ਐਸਟੀਮੇਟ ਦੇ ਦੋ ਗਲੀਆਂ ਸਾਡੇ ਵਾਰਡ ਦੇ ਵਿੱਚ ਬਣਾਈਆਂ ਗਈਆਂ ਸੀ, ਉਹ ਵੀ ਅਧੂਰੀਆਂ ਗਲੀਆਂ ਬਣਾਈਆਂ ਗਈਆਂ ਸੀ।